ਪੰਜਾਬ ਚ ਲੋਕ ਸੰਘਰਸ਼ ਕਰ ਰਹੇ ਹੈਗੇ ਇੱਕ ਦਹਿਸ਼ਤ ਦਾ ਮਾਹੌਲ ਵੀ ਬਣਾਉਣਾ ਔਰ ਉਹ ਸੰਘਰਸ਼ੀਲ ਲੋਕਾਂ ਨੂੰ ਤਾਂ ਟਾਰਗੇਟ ਕੀਤਾ ਹੀ ਜਾ ਰਿਹਾ ਇੱਕ ਆਮ ਇਨੋਸੈਂਟ ਲੋਕਾਂ ਨੂੰ ਜਿਹੜਾ ਕਤਲੇ ਕਤਲ ਕੀਤਾ ਜਾ ਰਿਹਾ ਪੁਲਿਸ ਵੱਲੋਂ ਕਰਵਾਇਆ ਜਾ ਰਿਹਾ ਕਿ ਆਮ ਲੋਕ ਪੁਲਿਸ ਦੀ ਵਰਤੀ ਦੇਖ ਕੇ ਪੁਲਿਸ ਦੇਖ ਕੇ ਡਰਨ ਸਹਿਮਣ ਉਹ ਕਿਸੇ ਵੀ ਰੋਸ ਪ੍ਰਦਰਸ਼ਨ ਕਿਸੇ ਵੀ ਅੱਕਸਈ ਦੀ ਆਵਾਜ਼ ਚ ਅੱਗੇ ਨਾ ਆਉਣ ਪੰਜਾਬੀ ਧੌਣ ਸਿੱਤੀ ਕਰਕੇ ਨਚਲਣ ਪੰਜਾਬੀ ਨੀਵੀਂ ਪਾ ਕੇ ਤੇ ਝੁੱਕ ਕੇ ਚੱਲਣ ਜਿਹੜੀ ਸਰਕਾਰ ਦੇ ਨੇਤਾ ਨਸ਼ਾ ਕਰਨ ਨਸ਼ਾ ਜਿੰਨਾ ਤੇ ਵਿੱਚ ਦਾ ਦੋਸ਼ ਨੂੰ ਤੋਂ ਮਾਫੀ ਮੰਗਣ ਚ ਸ਼ਰਾਬ ਦੇ ਘਟਾਲੇ ਚ ਜੇਲ੍ਹ ਚ ਰਹੇ ਹੋਣ ਉਹਨਾਂ ਦੇ ਕੋਲੇ ਕੋਈ ਨੈਤਿਕ ਅਧਿਕਾਰ ਹੈ ਨਸ਼ਿਆਂ ਬਾਬਤ ਗੱਲਬਾਤ ਕਰਨ ਆਪਣੇ ਨਾਲ ਇਸ ਵਕਤ ਗੋਨਿਆਂਾਣਾ ਚੌਂਕ ਦੇ ਵਿੱਚ ਕਿਰਤੀ ਕਿਸਾਨੀ ਉਹਨਾਂ ਦੇ ਸੂਬਾਗੂ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਨੇ ਅਰਜਿੰਦਰ ਜੀ ਜਿਸ ਤਰ੍ਹਾਂ ਇਹ ਘਟਨਾ ਵਾਪਰੀ ਆ ਤੇ ਜਿਸ ਤਰ੍ਹਾਂ ਪਹਿਲਾਂ ਇੱਤੇ ਪਰਦਾ ਚਾਕਰਨ ਦੀ ਕੋਸ਼ਿਸ਼ ਕੀਤੀ ਗਈ ਪੋਸਟਮਾਰਟਮ ਰਿਪੋਰਟ ਨੇ ਸਾਰੇ ਪਰਦੇ ਖੋਲੇ ਨੇ ਇਹ ਸਾਰੇ ਕੁਸ਼ ਨੂੰ ਤੁਸੀਂ ਕਿੱਦਾਂ ਦੇਖਦੇ ਹੋ ਦੇਖੋ ਪੰਜਾਬ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਤੇ ਗ੍ਰਹਿ ਮੰਤਰੀ ਕਿਉਂਕਿ ਦੋਨੋਂ ਅਹੁਦੇ ਉਹਨਾਂ ਕੋਲੇ ਆ ਪੰਜਾਬ ਭਗਵੰਤ ਸਿੰਘ ਮਾਨ ਫਰਾ ਕੋ ਜੀ ਉਹ ਪੰਜਾਬ ਦੇ ਚ ਇੱਕ ਪੁਲਸੀਆ ਸਟੇਟ ਜਿਹੜੀ ਆ ਖੜਾ ਕਰਾ ਕਰਨੀ ਚਾਹੁੰਦੇ ਸੀ ਜਿਹੜੀ ਉਹਨਾਂ ਨੇ ਕੀਤੀ ਆ ਇਹਦੀਆਂ ਪੂਰੀਆਂ ਜਿਹਨੂੰ ਕਹਿੰਦੇ ਕੜੀਆਂ ਜੁੜਤੀਆਂ ਜਦੋਂ ਫੇਕ ਇਨਕਾਊਂਟਰ ਕੀਤਾ ਪਟਿਆਲੇ ਚ ਪੁਲਿਸ ਵਾਲਿਆਂ ਨੇ ਜਿੰਦੇ ਚਾਰ ਉਹਨਾਂ ਦੇ ਇਨਸਪੈਕਟਰ ਰੈਂਕ ਦੇ ਬੰਦੇ ਸੀ ਉਹਨਾਂ ਨੂੰ 10-10 ਲੱਖ ਰੁਪਏ ਦਾ ਇਨਾਮ ਦਾ ਐਲਾਨ ਕੀਤਾ ਪੰਜਾਬ ਦੇ ਮੁੱਖ ਮੰਤਰੀ ਹੂੰ ਉਹਨਾਂ ਨੇ ਆਉਂਦਿਆਂ ਹੀ ਕਰਨਲ ਬਾਠ ਨੂੰ ਜਦੋਂ ਅਸੀਂ ਬੁਰੀ ਤਰ੍ਹਾਂ ਜਦੋਂ ਅਸੀਂ ਕਹੋ ਕੁੱਟ ਮਾਰ ਕੇ ਹੂੰ ਅੰਦੋਲਨ ਹੋਇਆ ਹੂੰ ਪੰਜਾਬ ਦੇ ਮੁੱਖ ਮੰਤਰੀ ਨੇ ਕਰਨਲ ਬਾਠ ਦੀ ਪਤਨੀ ਨੂੰ ਬੁਲਾਇਆ ਕਿ ਤੁਸੀਂ ਮੈਨੂੰ ਆ ਕੇ ਮਿਲੋ ਮੈਂ ਇਨਸਾਫ ਦੇਵਾਂਗਾ ਜੀ ਉਹਨਾਂ ਲਈ ਸ਼ਾਇਦ ਕਟੜਕਟ ਪੰਜਾਬ ਦੇ ਮੁੱਖ ਮੰਤਰੀ ਦੀ ਤਾਂ ਭਰੋਸੇਯੋਗਤਾ ਹੋਊਗੀ ਜਦੋਂ ਉਹ ਮਿਲੇ ਤੇ ਉਹਨਾਂ ਨੇ ਇਹ ਕਿਹਾ ਕਿ ਵੀ ਮੈਂ ਕਾਰਵਾਈ ਜਿਹੜੀ ਹੈਗੀ ਆ ਕਰਾਂਗੇ ਪਰ ਹੋਇਆ ਕੀ ਕਿ ਜਿਸ ਐਸਐਸਪੀ ਤੇ ਉਹਨਾਂ ਦੋਸ਼ੀ ਪੁਲਿਸ ਇਨਸਪੈਕਟਰਾਂ ਨੂੰ ਸ਼ਹਿ ਦੇਣ ਦਾ ਦੋਸ਼ ਸੀ ਜਿਨਨੇ ਜਿਹਨੂੰ ਹਾਈ ਕੋਰਟ ਤੋਂ ਮਾਫੀ ਮੰਗਣੀ ਪਈ ਜਿਹਨੂੰ ਹਾਈ ਕੋਰਟ ਤੋਂ ਝਾੜ ਪਈ ਕਿ ਐਫਆਈਆਰ 'ਚ ਦੇਰੀ ਕਿਉਂ ਕੀਤੀ ਇਨਸਾਫ ਦੇਣ ਦੀ ਬਜਾਏ ਪੰਜਾਬ ਦੇ ਮੁੱਖ ਮੰਤਰੀ ਨੇ ਉਸ ਐਸਐਸਪੀ ਨੂੰ ਡੀਆਈਜੀ ਤੌਰ ਤੇ ਪ੍ਰੋਮੋਟ ਕਰਤਾ ਹੂੰ ਫਿਰ ਧਰਮਕੋਟ ਹਰਾਸਤੇ ਚ ਕਤਲ ਹੁੰਦਾ ਜੀ ਫਰੀਦਕੋਟ ਸੀਆਈਏ ਸਟਾਫ ਵਾਲੇ ਗੱਡੀ ਮਾਰ ਕੇ ਇੱਕ ਮੁੰਡੇ ਨੂੰ ਮੋਟਰਸਾਈਕਲ ਤੇ ਜਾ ਰਿਹਾ ਉਹ ਕਤਲ ਕਰ ਦਿੰਦੇ ਆ ਚਲੋ ਪਰਿਵਾਰ ਉਹ ਡਰ ਜਾਂਦਾ ਸੰਘਰਸ਼ ਕਰਨ ਲਈ ਤਿਆਰ ਨਹੀਂ ਹੁੰਦਾ ਪਠਿੰਡੇ ਹਰਾਸਤੇ ਚ ਕਤਲ ਹੁੰਦਾ ਫਿਰ ਨਰਿੰਦਰ ਦੀਪ ਦਾ ਜਿਹੜਾ ਮਾਮਲਾ ਉਹ ਸਾਰਿਆਂ ਦੇ ਸਾਹਮਣੇ ਕਿ ਇੱਕ ਕਾਬਲੇ ਅਧਿਆਪਕਾ ਕਰਤਾਰ 쿠ਸ਼ੀ ਜੋ ਮਰਜ਼ੀ ਕਰੀ ਉਹ ਕਿ ਨਸ਼ੇ ਵੇਚਦਾ ਸੀ ਆ ਕਰਦਾ ਸੀ ਉਹ ਕਰਦਾ ਜੇ ਸੀ ਤਾਂ ਫਿਰ ਤੁਸੀਂ ਕਾਨੂੰਨ ਦੀ ਗੱਲ ਕਰਦੇ ਹੋ ਪਰਚਾ ਤਰਜ਼ ਕਰੋ ਕਾਰਵਾਈ ਕਰੋ ਬੰਦੇ ਤੇ ਇਹ ਤੁਹਾਨੂੰ ਕਿੰਨੇ ਅਧਿਕਾਰ ਦੇ ਤਾਂ ਕਿ ਤੁਸੀਂ ਬੰਦੇ ਨੂੰ ਕੋਹ ਕੋਕੇ ਮਾਰ ਦਿਓ ਜੇ ਤੁਸੀਂ ਕਿਸੇ ਨੂੰ ਨਸ਼ੇ ਦੇ ਦੋਸ਼ ਦੇ ਤਹਿਤ ਮਾਰ ਸਕਦੇ ਹੋ ਤੇ ਫਿਰ ਇਹ ਸਭ ਤੋਂ ਵੱਡਾ ਦੋਸ਼ ਪੰਜਾਬ ਦੇ ਮੁੱਖ ਮੰਤਰੀ ਤੇ ਲੋਕ ਲਾਉਂਦੇ ਆ ਕਿ ਉਹ ਡੇਲੀ ਨਸ਼ੇ ਤੋਂ ਬਚਾ ਨਹੀਂ ਰਿਹਾ ਪੰਜਾਬ ਦੇ ਮੁੱਖ ਮੰਤਰੀ ਦਾ ਲੀਡਰ ਅਰਵਿੰਦ ਕੇਜਰੀਵਾਲ ਉਹ ਸ਼ਰਾਬ ਘਟਾਲੇ ਚ ਕਈ ਮਹੀਨੇ ਜੇਲ੍ਹ ਕੱਟ ਕੇ ਆਇਆ ਉਹਦੇ ਤੇ ਦੋਸ਼ ਆ ਨਸ਼ੇ ਵਾਲੇ ਮਾਮਲੇ ਚ ਘੁਟਾ ਲਈਦਾ ਫੇਰ ਜੇ ਪੰਜਾਬ ਸਰਕਾਰ ਦਾ ਇਹਨਾਂ ਦਾ ਜਿਹੜਾ ਮਤਲਬ ਸੁਪਰ ਸੀਐਮ ਆ ਕੇਜਰੀਵਾਲ ਉਹਨੇ ਵਿਕਰਮਜੀਤ ਮਜੀਠੀਆ ਤੇ ਜਿਹੜਾ ਦੋਸ਼ ਸੀਗਾ ਕਿ ਉਹ ਪੰਜਾਬ ਚ ਜਗਦੀਸ਼ ਭੋਲੇ ਨੇ ਕਿਹਾ ਸੀ ਨਾ ਕਿ ਚਿੱਟਾ ਪਕਾਉਂਦਾ ਹੈਗਾ ਉਹਦੇ ਤੋਂ ਅਰਵਿੰਦ ਕੇਜਰੀਵਾਲ ਨੇ ਮਾਫੀ ਮੰਗੀ ਜਿਹੜੀ ਸਰਕਾਰ ਦੇ ਨੇਤਾ ਨਸ਼ਾ ਕਰਨ ਚ ਨਸ਼ਾ ਜਿੰਨਾ ਤੇ ਵਿਚਨ ਦਾ ਦੋਸ਼ਣ ਤੋਂ ਮਾਫੀ ਮੰਗਣ ਚ ਸ਼ਰਾਬ ਦੇ ਘਟਾਲੇ ਚ ਜੇਲ੍ਹ ਚ ਰਹੇ ਹੋਣ ਉਹਨਾਂ ਦੇ ਕੋਲੇ ਕੋਈ ਨੈਤਿਕ ਅਧਿਕਾਰ ਹੈ ਨਸ਼ਿਆਂ ਬਾਬਤ ਗੱਲਬਾਤ ਕਰਨ ਦਾ ਕੀ ਉਹਨਾਂ ਦੇ ਕੋਲੇ ਕੋਈ ਮੋਰਲ ਰਾਈਟ ਬਚਦਾ ਹੈਗਾ ਬਿਲਕੁਲ ਨਹੀਂ ਫਿਰ ਉਹਨਾਂ ਨੇ ਜਿਸ ਤਰ੍ਹਾਂ ਇਹ ਸਾਰਾ ਮਾਮਲਾ ਹੋਇਆ ਹੁਮ ਪੰਜਾਬ ਦੇ ਮੁੱਖ ਮੰਤਰੀ ਨੂੰ ਬਣਦਾ ਸੀ ਕਿ ਫੌਰੀ ਉਹਨਾਂ ਦੇ ਕਹਿੰਦਾ ਕਿ ਦੋਸ਼ੀ ਪੁਲਿਸ ਵਾਲਾ ਤੇ ਕਤਲ ਦਾ ਪਰਚਾ ਦਰਜ ਕਰਕੇ ਜੇਲ੍ਹ ਜਿਟੋ ਤੇ ਜੁਡੀਸ਼ੀਅਲ ਇਨਕੁਆਰੀ ਹੋਵੇ ਅੱਜ 5-6 ਦਿਨ ਬੀਤ ਜਾਣ ਤੋਂ ਬਾਅਦ ਗੋਨਿਆਂ ਦਾ ਸ਼ਹਿਰ ਬੰਦ ਹੋਇਆ ਜੀ ਪਰਿਵਾਰ ਸੜਕਾਂ ਤੇ ਆ ਜਥੇ ਬੰਦੀਆਂ ਲੋਕ ਸੜਕਾਂ ਤੇ ਆ ਤੇ ਹਜੇ ਵੀ ਕਾਤਲਾਂ ਤੇ ਕਤਲ ਦਾ ਪਰਚਾ ਦਰਜ ਨਹੀਂ ਹੋਇਆ ਪੁਲਿਸ ਜਿਹੜੀ ਇਧਰ ਉਧਰੋਂ ਪਹੁੰਚ ਕਰਕੇ ਦੋਸ਼ੀਆਂ ਨੂੰ ਬਚਾਉਣ ਦੀ ਜਿਹੜੀ ਕੋਸ਼ਿਸ਼ ਕਰ ਰਹੀ ਹੈ ਪਰ ਇਹ ਸਾਰਾ ਕੁਝ ਕੀਤਾ ਕਿਤਾ ਜਾ ਰਿਹਾ ਕੀਤਾ ਜਾ ਰਿਹਾ ਕਿ ਪੰਜਾਬ ਦੇ ਵਿੱਚ ਇੱਕ ਪੁਲਸੀਆ ਸਟੇਟ ਖੜੀ ਕਰਨ ਉਹ ਕਿਉਂਕਿ ਜੋ ਕੁਝ ਜੇ ਪਰਚੂਣ ਦੇ ਖੇਤਰ ਚ ਦੁਕਾਨਦਾਰਾਂ ਨੂੰ ਖਤਮ ਕਰਕੇ ਕਾਰਪੋਰੇਟਰ ਨੂੰ ਲੈ ਕੇ ਆਉਣਾ ਜ਼ਮੀਨਾਂ ਕਾਰਪੋਰੇਟਰ ਨੂੰ ਦੇਣੀਆਂ ਜਿਵੇਂ ਹੁਣ 24000 ਏਕੜ 32 ਪਿੰਡ ਨੂੰ ਉਜਾੜਨਾ ਹੈਗਾ ਜਿਉਂਧਿਆਣੇ ਕੋਲੇ ਇਹ ਸਾਰਾ ਕੁਝ ਜੋ ਕਰਨਾ ਤੇ ਉਹਦੇ ਵਾਸਤੇ ਜਿਹੜੇ ਪੰਜਾਬ ਚ ਲੋਕ ਸੰਘਰਸ਼ ਕਰ ਰਹੇ ਹੈਗੇ ਇੱਕ ਦਹਿਸ਼ਤ ਦਾ ਮਾਹੌਲ ਵੀ ਬਣਾਉਣਾ ਔਰ ਉਹ ਸੰਘਰਸ਼ੀਲ ਲੋਕਾਂ ਨੂੰ ਤਾਂ ਟਾਰਗੇਟ ਕੀਤਾ ਹੀ ਜਾ ਰਿਹਾ ਇੱਕ ਆਮ ਇਨੋਸੈਂਟ ਲੋਕਾਂ ਨੂੰ ਜਿਹੜਾ ਕਤਲੇ ਕਤਲ ਕੀਤਾ ਜਾ ਰਿਹਾ ਪੁਲਿਸ ਵੱਲੋਂ ਕਰਵਾਇਆ ਜਾ ਰਿਹਾ ਕਿ ਆਮ ਲੋਕ ਪੁਲਿਸ ਦੀ ਵਰਦੀ ਦੇਖ ਕੇ ਪੁਲਿਸ ਵੇਖ ਕੇ ਡਰਨ ਸਹਿਮਣ ਉਹ ਕਿਸੇ ਵੀ ਰੋਸ ਪ੍ਰਦਰਸ਼ਨ ਕਿਸੇ ਵੀ ਹੱਕ ਸੱਚ ਦੀ ਆਵਾਜ਼ ਚ ਅੱਗੇ ਨਾ ਆਉਣ ਪੰਜਾਬੀ ਧੌਣ ਸਿੱਧੀ ਕਰਕੇ ਨਚਣਲ ਪੰਜਾਬ ਵੀ ਨੀਵੀਂ ਪਾ ਕੇ ਤੇ ਝੁੱਕ ਕੇ ਚੱਲਣ ਇਹ ਸਾਰਾ ਕੁਝ ਉਹਦੇ ਲਈ ਕੀਤਾ ਜਾ ਰਿਹਾ ਹੈ ਜੇ ਇਹ ਸੁਤੇ ਸਿਤ ਹੋਈ ਘਟਨਾ ਹੁੰਦੀ ਤਾਂ ਕਰਨਲ ਬਾਠ ਦੇ ਮਾਮਲੇ ਤੋਂ ਬਾਅਦ ਪੰਜਾਬ ਦੀ ਪੁਲਿਸ ਵਾਰ-ਵਾਰ ਇਹ ਕਰਨ ਦੀ ਕੋਸ਼ਿਸ਼ ਨਾ ਕਰਦੀ ਪਰ ਵਾਰ-ਵਾਰ ਕੋਸ਼ਿਸ਼ ਜਿਹੜੀ ਹੈਗੀ ਕਰ ਰਹੀ ਹੈਗੀ ਆ ਔਰ ਬਚਿੰਡਾ ਦੀ ਐਸਐਸਪੀ ਨੂੰ ਯਾਨਲ ਡੀਆਈਜੀ ਤੌਰ ਤੇ ਪ੍ਰਮੋਟ ਆਉਣ ਵਾਲੇ ਦਿਨਾਂ ਚ ਕਰਨਾ ਹੈਗਾ ਕਿਉਂਕਿ ਸਾਰਾ ਕੁਝ ਪੰਜਾਬ ਸਰਕਾਰ ਜੋ ਚਾਹੁੰਦੀ ਆ ਉਹ ਕਰ ਰਿਹਾ ਜਿੰਨਾ ਪੁਲਿਸ ਅਫਸਰ ਜਾਬਰ ਹੁੰਦਾ ਮਹਿਕਮੇ ਦਾ ਤੇ ਸਰਕਾਰ ਦੀ ਅੱਖ ਦਾ ਉਨਾ ਹੀ ਉਹ ਤਾਰਾ ਹੁੰਦਾ ਜਿਵੇਂ ਪਿਛਲੇ 2 ਕੁ ਮਹੀਨਿਆਂ ਤੋਂ ਰਜਾਨਾ 2 ਜਾਂ 3 ਥਾਵਾਂ ਤੇ ਇਨਕਾਊਂਟਰ ਕਰਨ ਦੀ ਪੰਜਾਬ ਚ ਖਬਰ ਆਉਂਦੀ ਹੈ 2 3 ਥਾਵਾਂ ਤੇ ਰਜਾਨਾ ਲੱਤਾਂ ਚ ਗੋਲੀ ਵੱਜਣ ਦੀ ਖਬਰ ਆਉਂਦੀ ਆ ਕੀ ਉਹ ਸਾਰਾ ਕੁਝ ਵੀ ਏਸੇ ਹੀ ਮਹਿਮੇ ਦਾ ਹਿੱਸਾ ਬਿਲਕੁਲ ਏਸੇ ਹੀ ਮਹਿਮੇ ਦਾ ਹਿੱਸਾ ਕੇਂਦਰ ਦੀ ਸਰਕਾਰ ਤੇਨ ਫੌਜਦਰੀ ਕਾਨੂੰਨ ਲੈ ਕੇ ਆਈ ਪਹਿਲਾਂ ਯੂਪੀਏ ਚ ਉਹਨਾਂ ਨੇ ਕਰਤਾ ਕਿ ਜੇ ਕਿਸੇ ਨੂੰ ਟੈਰਰਿਸਟ ਕਹਤਾ ਪਹਿਲਾਂ ਤਾਂ ਬਰਡਨ ਆਫ ਪ੍ਰੂਫ ਪ੍ਰੋਸੀਕਿਊਸ਼ਨ ਤੇ ਸੀ ਕਿ ਉਹਨੇ ਸਾਬਤ ਕਰਨਾ ਕਿ ਇਹ ਬੰਦਾ ਟੈਰਰਿਸਟ ਆ ਬਰਡਨ ਆਫ ਪ੍ਰੂਫ ਡਿਫੈਂਸ ਤੇ ਸ਼ਿਫਟ ਕਰਤਾ ਜੇ ਮੈਨੂੰ ਪੁਲਿਸ ਨੇ ਟੈਰਰਿਸਟ ਕਹਤਾ ਮੈਂ ਸਾਬਤ ਕਰਨਾ ਮੈਂ ਅਤਵਾਦੀ ਨਹੀਂ ਪੁਲਿਸ ਨੇ ਕਹਤਾ ਤੇ ਮੰਨ ਲਿਆ ਇਹਦਾ ਮਤ ਪੁਲਿਸ ਹੀ ਅਦਾਲਤ ਹੋ ਗਈ ਠੀਕ ਆ ਇਹ ਕਰਤਾ ਫਿਰ ਤਿੰਨ ਕਾਨੂੰਨ ਹੈ ਬੀਐਨਐਸ ਦੀ ਸੈਕਸ਼ਨ 113 ਦੇ ਤਹਿਤ ਕੋਈ ਵੀ ਸਰਗਰਮੀ ਆਪਾਂ ਇੱਥੇ ਖੜੇ ਆ ਨਾ ਪ੍ਰਦਰਸ਼ਨ ਕਰ ਰਹੇ ਕੋਈ ਬੱਸ ਦਾ ਟਾਈਮ ਮਿਸ ਹੋ ਗਿਆ ਇਹ ਜ਼ਰੂਰੀ ਸੇਵਾਵਾਂ 'ਚ ਵਾਧਾ ਪੈ ਗਈ ਤੇ ਇਹ ਟੈਰਿਸਟ ਐਕਟੀਵਿਟੀ ਆ ਨਵੇਂ ਫੌਜਦਰੀ ਕਾਨੂੰਨ ਮੁਤਾਬਕ ਹੂੰ ਠੀਕ ਹੈ ਇਹ ਉਸੇ ਜਿਹੜੀ ਹੈਗੀ ਆ ਲੜੀ ਦੇ ਤਹਿਤ ਕੀਤਾ ਜਾ ਰਿਹਾ ਉਹ ਫੌਜਦਰੀ ਕਾਨੂੰਨ ਪੰਜਾਬ 'ਚ ਲਾਗੂ ਹੋਏ ਪੰਜਾਬ ਸਰਕਾਰ ਨੇ ਕਿਹੜਾ ਉਹਨਾਂ ਦਾ ਵਿਰੋਧ ਕੀਤਾ ਹੈਗਾ ਤੁਸੀਂ ਇਹ ਦੇਖੋ ਕਿ ਪਿਛਲੇ ਦਿਨੀ ਅਸੀਂ ਇੱਕ ਡੀਐਸਪੀ ਨੂੰ ਮਿਲੇ ਕਿਸੇ ਮਾਮਲੇ 'ਚ ਹੂੰ ਉਹ ਨਵੇਂ ਆੜੇ ਕਾਨੂੰਨਾਂ ਬੀਐਨਐਸ ਪੜ੍ਹ ਰਹੇ ਸੀਗੇ ਕਹਿੰਦੇ ਕਹਿੰਦੇ ਲਓ ਜੀ ਜਦੋਂ ਬੰਦਾ ਜੇਲ੍ਹ ਚਲਾ ਜਾਵੇ ਆਹ ਉਹਨਾਂ ਨੇ ਪੁਲਿਸ ਬੰਦਾ ਹਰਾਸਤ ਚ ਹੋਇਆ ਉਹਨੂੰ ਆਂਦਾ ਪੁਲਿਸ ਕੁੱਟੂਗੀ ਮਾਰੂਗੀ ਜਦੋਂ ਉਹਨੇ ਵੀ ਉਹਨੂੰ ਜੇਲ੍ਹ ਭੇਜਤਾ ਉਹਦੇ ਪੁਲਿਸ ਤੋਂ ਖੜਾ ਛੁੱਟਿਆ ਹੂੰ ਇਹ ਪੁਲਿਸ ਤੋਂ ਖੜਾ ਛੁੱਟਿਆ ਹੁਣ ਨਵੇਂ ਫੌਜਦਰੀ ਕਾਨੂੰਨਾ ਤਹਿਤ ਕਿਸੇ ਬੰਦੇ ਨੂੰ ਜੇਲ੍ਹ ਚੋਂ ਕੱਢ ਕੇ ਉਹਦਾ ਰਿਮਾਂਡ ਲੈ ਕੇ ਪੁਲਿਸ ਇਨਕੁਆਇਰੀ ਪੜਤਾਲ ਕਰ ਸਕਦੀ ਹੈ ਹੂੰ ਈਐਸਵੀ ਪੜਕੇ ਬੜਾ ਖੁਸ਼ ਹੋਇਆ ਕਹਿੰਦਾ ਯਾਰ ਆ ਵਾਹ ਕਹਿੰਦਾ ਪੁਲਿਸ ਨੂੰ ਯਾਰ ਆ ਬੜੀ ਤਾਕਤ ਦਿੱਤੀ ਫਿਰ ਉਹਨੂੰ ਐ ਲੱਗਾ ਵੀ ਸਾਹਮਣੇ ਜਥੇਬੰਦੀਆਂ ਵਾਲੇ ਬੈਠਿਆ ਫਿਰ ਮੂੰਹ ਟੱਲਾਇਆ ਕਰਕੇ ਨਹੀਂ ਨਹੀਂ ਇੰਨੀ ਤਾਂ ਨਹੀਂ ਤਾਕਤ ਚਾਹੀਦੀ ਪੁਲਿਸ ਹੂੰ ਹੂੰ ਅੰਦਰੋਂ ਦੇ ਲ ਕੀ ਬੰਦਾ ਹੁਣ ਜੇਲ੍ਹ ਚ ਜਾ ਕੇ ਵੀ ਪੁਲਿਸ ਤੋਂ ਸੁਰੱਖਿਅਤ ਨਹੀਂ ਇਹ ਮੇ ਪੁੱਟ ਖਾ ਕੇ ਜੇਲ੍ਹ ਅਗਲਾ ਕਹਿੰਦਾ ਜੇਲ੍ਹ ਚੋਂ ਕੱਢ ਕੇ ਵੀ ਦੁਬਾਰਾ ਟਾਰਚਰ ਕੀਤਾ ਜਾ ਸਕਦਾ ਇਹ ਨਵੇਂ ਫੌਜਦਾਰੀ ਕਾਨੂੰਨਾਂ ਦੇ ਤਹਿਤ ਜਿਹੜਾ ਇਹਨਾਂ ਕੁਸ਼ ਕੀਤਾ ਕੇਂਦਰ ਸਰਕਾਰ ਨੇ ਪੰਜਾਬ ਸਰਕਾਰ ਉਸੇ ਗੱਲ ਨੂੰ ਜਿਹੜੀ ਹੈਗੀ ਅੱਗੇ ਵਧਾਰੀ ਹੈਗੀ ਆ ਤੇ ਜਿਸ ਤਰ੍ਹਾਂ ਪੰਜਾਬ ਦੇ ਮੁੱਖ ਮੰਤਰੀ ਲਗਾਤਾਰ ਜ਼ਹਿਰੀਲਾ ਪ੍ਰਚਾਰ ਕਰ ਰਹੇ ਸੰਘਰਸ਼ ਕਰ ਰਹੇ ਲੋਕਾਂ ਦੇ ਵਿੱਚ ਜਿਵੇਂ ਕਹਿੰਦੇ ਕਿਸਾਨ ਜਿੱਥੇ ਬੰਦੀਆਂ ਕਿਸਾਨ ਜਿੱਥੇ ਬੰਦੀਆਂ ਦੇ ਕਰਮਚਾਰੀ ਤਾਂ ਸਾਰੇ ਇੱਥੇ ਵੀ ਆਏ ਹੈਗੇ ਆ ਇਸ ਤੋਂ ਕੁ ਜਮੀਨ ਦਾ ਮਾਮਲਾ ਨਹੀਂ ਫਸਲ ਦਾ ਮਾਮਲਾ ਨਹੀਂ ਉਹਨਾਂ ਦਾ ਵੀ ਕਿਸਾਨ ਜਿੱਥੇ ਪੰਦੀਆਂ ਨੇ ਜਿਹੜੀ ਪੰਜਾਬ 'ਚ ਚਿੰਗਲਾਈਏ ਲੋਕਾਂ ਨੂੰ ਹੱਕ ਸੱਚ ਦੇ ਲਈ ਲੜਨ ਦੇ ਲਈ ਇਹਨਾਂ ਦੇ ਪ੍ਰਤੀ ਨਫ਼ਰਤ ਪੈਦਾ ਕਰੋ ਸਮਾਜ ਵਿੱਚ ਦੁਕਾਨ ਦੂਜੇ ਤਬਕਿਆਂ ਦੇ ਵਿੱਚ ਜੀ ਠੀਕ ਹੈ ਤੋਂ ਉਹਦੇ ਤਹਿਤ ਹੀ ਲਗਾਤਾਰ ਕੂੜ ਪ੍ਰਚਾਰ ਕਰ ਰਹੇ ਆ ਉਹਦੇ ਤਹਿਤ ਹੀ ਪੁਲਿਸਿਆ ਸਟੇਟ ਜਿਹੜੀ ਹੈਗੀ ਆ ਬਣਾਈ ਜਾ ਰਹੀ ਹੈਗੀ ਆ ਨਸ਼ਿਆਂ ਦਾ ਉਹ ਕਹਿੰਦੇ 31 ਮਈ ਨੂੰ ਕੱਲ ਆਸਤ ਦਿਨ 31 ਮਈ ਨੂੰ ਨਸ਼ੇ ਤਾਂ ਨਹੀਂ ਖਤਮ ਹੋਣਗੇ ਪਰ 31 ਮਈ ਨੂੰ ਰੇਂਦਰਦੀਪ ਦਾ ਭੋਗ ਜ਼ਰੂਰ ਹੈ ਹਮ ਬਿਲਕੁਲ ਠੀਕ ਹੈ ਨਸ਼ੇ ਤਾਂ ਪਹਿਲਾਂ ਕਿਸੇ ਨੇ ਕਿਹਾ 4 ਹਫ਼ਤੇ 21 ਸਾਲ ਬੀਤ ਗਏ ਇਹਨਾਂ ਦੀ ਸਰਕਾਰ ਦੇ ਸਪੀਕਰ ਕਲਤਾਰ ਸਿੰਘਵਾਲ ਨੇ ਕਿਹਾ ਸੀ 4 ਮਹੀਨਿਆਂ ਚ ਨਸ਼ੇ ਖਤਮ ਕਰ ਦਾਂਗੇ 4 ਮਹੀਨੇ 10 ਵਾਰ ਲੰਘ ਗਏ ਸਰਕਾਰ ਦੇ ਪਰ ਨਸ਼ਾ ਖਤਮ ਨਹੀਂ ਹੋਇਆ ਪਰ ਉਹਦੇ ਨਾਂ ਤੇ ਜਿਹੜਾ ਬੇਗਨਾਹਾਂ ਨੂੰ ਮਾਰਿਆ ਜਾ ਰਿਹਾ ਨਸ਼ਾ ਤਸਕਰਾਂ ਨੂੰ ਕੁਝ ਨਹੀਂ ਕਿਹਾ ਜਾ ਰਿਹਾ ਮੋਟਾ ਪੈਸਾ ਕਮਾਉਂਦੇ ਆ ਪੁਲਿਸ ਨੂੰ ਚੜਾਉਂਦੇ ਆ ਸਿਆਸਦਾਨਾਂ ਨੂੰ ਚੜਾਉਂਦੇ ਹੈਗੇ ਆ ਉਹ ਸਾਰਾ ਕੁਝ ਪੰਜਾਬ 'ਚ ਚੱਲ ਰਿਹਾ ਹੈਗਾ ਉਹ ਸਭ ਦੇ ਜਿਹੜਾ ਹੈਗਾ ਉਹ ਸਾਹਮਣੇ ਆ ਸਿਰਫ ਲੋਕਾਂ ਕੋਲੇ ਰਸਤਾ ਜਿਹੜਾ ਹੈਗਾ ਇਸ ਮਾਮਲੇ ਨੂੰ ਇਹ ਨਹੀਂ ਸਮਝਣਾ ਚਾਹੀਦਾ ਕਿ ਨਰਿੰਦਰਦੀਪ ਦਾ ਕਤਲ ਵੀ ਗੋਨੇਆਣਾ ਮੰਡੀ ਦਾ ਇੱਕ ਮੁੰਡਾ ਮਾਰਤਾ ਹੂੰ ਜੀ ਇਸ ਕਤਲ ਦਾ ਮਤਲਬ ਇਹ ਆ ਕਿ ਸੜਕ ਤੇ ਜਾਂਦੇ ਨੂੰ ਹੂੰ ਪੰਜਾਬ ਪੁਲਿਸ ਨੇ ਨਾ ਹੁਣ ਜਗ੍ਹਾ ਦੇਖਣੀ ਆ ਨਾ ਹੁਣ ਵਜ੍ਹਾ ਦੇਖਣੀ ਆ ਉਹਨਾਂ ਨੇ ਫੜ ਕੇ ਬੰਦੇ ਮਾਰਨੇ ਆ ਨਰਿੰਦਰਦੀਪ ਦਾ ਕਤਲ ਇਹ ਗੱਲ ਕੂਕ-ਕੂਕ ਕੇ ਕਹਿ ਰਿਹਾ ਹੈ ਹੂੰ ਹੂੰ ਔਰ ਜਿਸ ਤਰ੍ਹਾਂ ਜਬਰਟਾਇਆ ਗਿਆ ਬੰਦੇ ਦੇ ਸਿਰ ਤੋਂ ਲੈ ਕੇ ਕੋਈ ਅੰਗ ਨਹੀਂ ਛੱਡਿਆ ਗਿਆ ਹੂੰ ਤੜਫਾਤ ਤੜਫਾ ਕੀ ਮਾਰਿਆ ਗਿਆ ਜੀ ਠੀਕ ਆ ਇਸ ਤਰ੍ਹਾਂ ਦੇ ਬੰਦੇ ਐ ਲੱਗਦਾ ਜਿਵੇਂ ਪਾਗਲਖਾਨੇ ਚੋਂ ਕੱਢ ਕੇ ਸੀਆਈਏ ਸਟਾਫ ਚ ਪਰਤੇ ਦਿੱਤੇ ਹੂੰ ਤੇ ਉਹ ਸੀਆਈਏ ਸਟਾਫ ਸਿੱਧਾ ਐਸਐਸਪੀ ਪਟੰਡਾ ਦੇ ਕੰਟਰੋਲ ਚ ਆ ਤੇ ਉਹ ਕਹਿੰਦੇ ਕਿ ਸਾਨੂੰ ਪਤਾ ਹੀ ਨਹੀਂ ਸਾਡਾ ਦੋਸ਼ ਨਹੀਂ ਹੂੰ 751 ਦਾ ਵੀ ਪਰਚਾ ਐ ਐਸਐਸਪੀ ਦੀ ਜਾਣਕਾਰੀ ਤੋਂ ਬਿਨਾ ਨਹੀਂ ਹੁੰਦਾ ਵੀ ਜ਼ਿਲ੍ਹੇ ਚ ਕਿਤੇ ਵੀ ਕੋਈ ਰੌਲਾ ਵੀ ਹੋ ਜੇ ਨਾ ਹੂੰ ਤਾਂ ਧਿਆਨ ਚ ਹੁੰਦਾ ਵੀ ਜ਼ਿਲ੍ਹੇ ਚ ਕੀ ਕੁਝ ਹੋਇਆ ਹੂੰ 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 ਕਿੰਦੇ ਦੇ ਪਰਚਾ ਕਰਨਾ ਕਿੰਦੇ ਤੇ ਨਹੀਂ ਕਰਨਾ ਜੀ ਤੇ ਕਤਲ ਤੋਂ ਵੱਡਾ ਤਾਂ ਕੋਈ ਅਪਰਾਧ ਨਹੀਂ ਹੈ ਜੀ ਕਿਸੇ ਦੀ ਜ਼ਿੰਦਗੀ ਲੈ ਲੈਣਾ ਜੀ ਠੀਕ ਹੈ ਤੇ ਉਹ ਕੀ ਐਸਐਸਪੀ ਦੀ ਧਿਆਨ ਤੋਂ ਬਿਨਾ ਹੋ ਗਿਆ ਇਹਨਾਂ ਕੋ ਕੋ ਕੇ ਬੰਦੇ ਨੂੰ ਜਿਹੜਾ ਸੀਗਾ ਉਹ ਮਾਰਿਆ ਗਿਆ ਠੀਕ ਆ ਉਹ ਇਹ ਪੰਜਾਬ ਦੇ ਲੋਕਾਂ ਨੂੰ ਹੁਣ ਇਹਦੇ ਖਿਲਾਫ ਨਿੱਤਰਨਾ ਪੈਣਾ ਹੂੰ ਇਸ ਤੋਂ ਬਾਅਦ ਇਸ ਤੋਂ ਬਾਅਦ ਕੀ ਹੋ ਜੇਗਾ ਜੀ ਇਸ ਤੋਂ ਬਾਅਦ ਤਾਂ ਕੁਝ ਨਹੀਂ ਹੈ ਜੇ ਪੁਲਿਸ ਨੂੰ ਪੁਲਿਸ ਦਾ ਵਾਸ ਚੱਲੇ ਤੇ ਕਵਾਡਿਓ ਲੋਕਾਂ ਨੂੰ ਮਾਰਨਾ ਸ਼ੁਰੂ ਕਰ ਦੇ ਹੂੰ ਤੇ ਪਿੱਛੇ ਕੌਣ بچਣਗੇ ਨਸ਼ਾ ਤਸਕਰ ਬਲਾਤਕਾਰੀ ਅਮੀਰ ਲੋਕ ਥੱਗ ਲੋਕ ਸ਼ਰੀਫ ਲੋਕ ਤਾਂ ਕੁਝ ਬਚਣਾ ਨਹੀਂ ਕਿਉਂਕਿ ਉਹਨਾਂ ਤੇ ਦਬਾ ਪਾਉਣ ਲਈ ਉਹ ਪੁਲਿਸ ਜਿਹੜੀ ਹੈ ਉਹ ਹੈਗੀ ਆ ਇਸ ਪੁਲਿਸਿਆ ਸਟੇਟ ਦੇ ਖਿਲਾਫ ਮੈਦਾਨ ਚ ਨਿਤਰਨ ਦਾ ਸਮਾਂ ਆ ਗਿਆ ਅੱਜ ਤੋਂ 3 ਮਹੀਨੇ ਪਹਿਲਾਂ ਜਦੋਂ ਪੰਜਾਬ ਚ ਲੱਤਾਂ ਚ ਗੋਲੀਆਂ ਵੱਜਣ ਵਾਲੇ ਐਨਕਾਊਂਟਰ ਸ਼ੁਰੂ ਹੋਏ ਸੀ ਉਦੋਂ ਹੀ ਕਈ ਸਾਰੀਆਂ ਜੱਥੇਬੰਦੀਆਂ ਤੇ ਬੁੱਧੀਜੀਵੀਆਂ ਨੇ ਕਹਿਣਾ ਸ਼ੁਰੂ ਕੀਤਾ ਸੀ ਕਿ ਯਾਦ ਰੱਖਿਓ ਹੁਣ ਗੋਲੀਆਂ ਲੱਤਾਂ ਚ ਨਹੀਂ ਥਾਲਿਆ ਥਾਣਿਆਂ 'ਚ ਕਤਲ ਹੋਇਆ ਕਰਨਗੇ ਤੇ ਉਹ ਦਿਨ ਅੱਜ ਸਾਰਾ ਪੰਜਾਬ ਦੇਖ ਰਿਆ ਔਰ ਜਥੇਬੰਦੀਆਂ ਕਹਿ ਰਹੀਆਂ ਨੇ ਕਿ ਇਹ ਕਤਲ ਜ਼ੁਬਾਨਾ ਬੰਦ ਕਰਨ ਦੇ ਕਤਲ ਨਹੀਂ ਜਥੇਬੰਦੀਆਂ ਕਹਿੰਦੀਆਂ ਨੇ ਕਿ ਲੋਕਾਂ ਦੇ ਮਸਲੇ ਹੱਲ ਸਰਕਾਰ ਤੋਂ ਹੁੰਦੇ ਨਹੀਂ ਤੇ ਹੁਣ ਕਿਸੇ ਤਰੀਕੇ ਨਾਲ ਜ਼ੁਬਾਨਾ ਬੰਦ ਕਰਨੀਆਂ ਨੇ ਲੋਕਾਂ ਤੇ دہشت ਪਾਉਣੀ ਹੈ ਤੇ ਉਸ ਕੜੀ ਦੇ ਵਿੱਚੋਂ ਹੀ ਨਰਿੰਦਰ ਦੀਪ ਦਾ ਇਹ ਕਤਲ ਨਿਕਲਿਆ ਪੰਜਾਬ ਦੀ ਪੁਲਿਸ ਪੰਜਾਬ ਦੀ ਸਰਕਾਰ ਜਨਤਾ ਦੇ ਕਚਹਿਰੀ ਚ ਖੜੀ ਹੈ ਔਰ ਜਨਤਾ ਬਹੁਤ ਕੁਸ਼ ਹਸਾਬ ਖਤਮ ਕਰਦੀ ਹੈ ਕਰੇਗੀ ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ ਬਹੁਤ ਮਿਹਰਬਾਨ